ਸੋ ਮੈਂ ਭਗਵੰਤ ਨੂੰ ਕਹਿਣਾ ਚਾਹੁੰਦਾ ਵਾਂ ਕਿ ਬਹੁਤ ਹੋ ਗਿਆ ਸਟੇਜ ਦੀ ਕਲਾਕਾਰੀ। ਇਹ ਹੈ ਸਟੇਟ, ਕਿਰਪਾ ਕਰਕੇ ਇਹਨੂੰ ਸਟੇਟ ਦੀ ਤਰ੍ਹਾਂ ਰਨ ਕਰੋ। ਤੁਸੀਂ ਹੁਣ ਚੁਟਕਲੇਬਾਜ਼ ਤੇ ਕਿਕਲੀਬਾਜ਼ ਨਹੀਂ, ਤੁਸੀਂ ਪੰਜਾਬ ਦੇ ਚੀਫ ਮਿਨਿਸਟਰ ਹੋ। ਕਿਰਪਾ ਕਰਕੇ ਆ ਜਿਹੜੀਆਂ ਕਿਕਲੀਆਂ ਤੇ ਗੀਤ ਗਾਣੇ ਤੇ ਆ ਚੁਟਕਲੇ ਤੇ ਝੇਡਾਂ ਤੇ ਝੂਠੇ ਪਰਚੇ, ਇਹ ਬੰਦ ਕੀਤੇ ਜਾਣ ਔਰ ਜਿਹੜੇ ਕਿਸਾਨਾਂ ਦੇ ਤੇ ਪੰਜਾਬ ਦੇ ਬਰਨਿੰਗ ਇਸ਼ੂਜ਼ ਨੇ, ਉਹਨਾਂ ਨੂੰ ਟਾਰਗੇਟ ਕਰਕੇ ਤੇ ਉਹਨਾਂ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਤਰ੍ਹਾਂ ਦੇ ਕਿਸਾਨਾਂ ਦੇ ਹੋਰ ਬਹੁਤ ਮਸਲੇ ਨੇ ਜਿਹੜੇ ਪੰਜਾਬ ਸਰਕਾਰ ਨੇ ਪਿਛਲੇ ਦੋ ਸਾਲ ਵਿੱਚ ਕਦੀ ਏਜੰਡੇ ਤੇ ਨਹੀਂ ਲੈ ਕੇ ਆਏ, ਬਲਕਿ I would say that there is no agriculture policy in Punjab at all. ਤੁਸੀਂ ਬਜਟ ਦੇ ਫਿਗਰਸ ਕੱਢ ਲਓ, ਸਾਡਾ ਡੇਢ ਲੱਖ ਕਰੋੜ ਰੁਪਏ ਦਾ ਬਜਟ ਸੀਗਾ ਆ ਜਿਹੜਾ ਲੰਘ ਕੇ ਗਿਆ ਵਾ ਪੰਜਾਬ ਦਾ। ਇਹਦੇ ਚੋਂ ਜਿਹੜੀ ਐਗਰੀਕਲਚਰ ਸੈਕਟਰ ਦੀ ਐਲੋਕੇਸ਼ਨ ਹੈ, ਉਹ ਇੰਨੀ ਅ, ਘੱਟ ਤੇ ਇੰਨੀ ਛੋਟੀ ਸੀ ਕਿ ਉਹ ਸ਼ਾਇਦ ਤੇਰਾਂ ਹਜ਼ਾਰ ਕਰੋੜ ਰੁਪਏ ਦੀ ਬਜਟ ਐਲੋਕੇਸ਼ਨ ਆ। ਦੇਖਣ ਨੂੰ ਐਂ ਲੱਗਦਾ ਜਿੱਦਾਂ ਅੱਠ ਨੌਂ ਪਰਸੈਂਟ ਐਲੋਕੇਸ਼ਨ ਐਗਰੀਕਲਚਰ ਦੀ ਹੈਗੀ, ਪਰ ਉਹਦੇ ਚੋਂ ਜੇ ਆਪਾਂ ਅੱਠ ਨੌਂ ਹਜ਼ਾਰ ਕਰੋੜ ਰੁਪਈਆ ਬਿਜਲੀ ਦਾ ਸਬਸਿਡੀ ਦਾ ਬਿੱਲ ਕੱਢ ਦਈਏ ਤੇ ਪੈਂਤੀ ਸੌ ਚਾਰ ਹਜ਼ਾਰ ਕਰੋੜ ਰੁਪਏ ਦੀ ਰਹਿ ਗਈ ਐਗਰੀਕਲਚਰ ਐਗਰੀਕਲਚਰ ਸੈਕਟਰ ਨੂੰ allocation, which is less than which is only about ਦੋ ਪੈਸੇ। ਕੁੱਲ ਟੋਟਲ ਪੰਜਾਬ ਦੇ ਬਜਟ ਦਾ ਦੋ ਪੈਸਾ ਐਗਰੀਕਲਚਰ, ਜਿਹੜਾ ਕਿ ਸਭ ਤੋਂ ਵੱਡਾ ਕਿੱਤਾ ਪੰਜਾਬ ਦਾ, ਜਿਹਦੇ ਤੇ ਲੱਖਾਂ ਤੇ ਕਰੋੜਾਂ ਜਿਹੜੇ ਲੋਕ ਨੇ ਉਹ ਮੁਨਹੱਸਰ ਨੇ। ਉਹ ਸਾਰਾ ਜਿਹੜਾ ਮਸਲਾ ਹੈ ਉਹ ਅ, ਨੂੰ ਅਸ- ਅਸੀਂ ਅ, ਆਉਣ ਵਾਲੇ ਦਿਨਾਂ ਦੇ ਵਿੱਚ ਚੱਕਾਂਗੇ ਵੀ। ਪੈਂਤੀ ਸੌ ਚਾਰ ਹਜ਼ਾਰ ਕਰੋੜ ਵਿੱਚ ਕਿਹੜੀ ਰਿਸਰਚ ਹੋ ਜੂਗੀ, ਕਿਹੜੇ ਨਵੇਂ ਬੀਜ ਆ ਜਾਣਗੇ, ਕਿਹੜੀ ਮੱਕੀ ਤੇ ਮੂੰਗੀ ਤੇ ਐਮਐਸਪੀ ਦਿੱਤੀ ਜਾਊਗੀ? ਇਸ ਕਰਕੇ ਇਹ ਹਾਰਡ ਰਿਐਲਿਟੀਜ਼ ਪੰਜਾਬ ਦੀਆਂ ਜਿਹੜੀਆਂ, ਉਹਨੂੰ ਪੰਜਾਬ ਸਰਕਾਰ ਨੂੰ ਮੰਨਣਾ ਚਾਹੀਦਾ, ਪਹਿਲਾਂ ਸਵੀਕਾਰ ਕਰਨਾ ਚਾਹੀਦਾ ਕਿ ਸਾਡੇ ਪੰਜਾਬ ਦੇ ਵਿੱਚ ਆਹ ਮੁਸ਼ਕਲਾਤ ਹਨ ਔਰ ਅਸੀਂ ਇਹਦੇ ਵਾਸਤੇ ਸੱਦਾ ਦਿੰਨੇ ਆ ਕਿ ਆਓ ਸਾਰੇ ਆਪਣੇ ਸਿਰ ਜੋੜ ਕੇ ਆਪਾਂ ਇਸ ਮਸਲੇ ਨੂੰ ਹੱਲ ਕਰਨ ਦੀ। ਕਿਤੇ ਕਿਸੇ ਨੇ ਕੁਝ ਨਹੀਂ ਕਰ ਸਕਿਆ। ਨਸ਼ਿਆਂ ਨਾਲ ਮੇਰਾ ਖਿਆਲ ਹੈ ਪਿਛਲੇ ਅ, ਪੰਦਰਾਂ ਦਿਨਾਂ ਵਿੱਚ ਜਿੰਨੀਆਂ ਮੌਤਾਂ ਪੰਜਾਬ ਦੇ ਵਿੱਚ ਹੋਈਆਂ, ਇੰਨੀਆਂ ਸ਼ਾਇਦ ਪੰਜਾਬ ਦੇ ਵਿੱਚ ਕਦੀ ਵੀ ਨਹੀਂ ਹੋਈਆਂ। ਮੋਗੇ ਦੇ ਐਵੇਂ ਦੋ ਚਾਰ ਪਿੰਡਾਂ ਦੇ ਵਿੱਚ ਹੀ ਮੇਰਾ ਖਿਆਲ ਆ ਬਾਰਾਂ ਪੰਦਰਾਂ ਮੌਤਾਂ ਹੇਠ ਉੱਤੇ ਹੋ ਗਈਆਂ। ਕੋਈ ਦਿਨ ਨਹੀਂ ਜਾਂਦਾ ਜਿੱਦਣ ਨਸ਼ੇ ਦੇ ਨਾਲ ਮੌਤ ਨਹੀਂ ਹੋ ਰਹੀ। ਲੇਕਿਨ ਇਹ ਜਿਹੜੇ ਕਹਿੰਦੇ ਸੀ ਅਸੀਂ ਛੇ ਮਹੀਨਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਅੱਜ ਸਾਰੇ ਪੁਲਿਸ ਵਾਲਿਆਂ ਨੂੰ ਦੇ ਕੇ ਹਦਾਇਤਾਂ ਕਿ ਪਰਚੇ ਦਰਜ ਕਰ ਦਿਓ। ਪਰਚਾ ਹੱਲ ਨਹੀਂਗਾ ਨਸ਼ੇ ਦਾ, ਡਰੱਗਸ ਦਾ ਵਪਾਰ ਕਰਨ ਵਾਸਤੇ। ਉਹ ਤਾਂ ਜੇਲ੍ਹਾਂ ਭਰੀਆਂ ਪਈਆਂ ਨੇ ਐਨਡੀਪੀਐਸ ਪਰਚਿਆਂ ਦੇ ਨਾਲ, ਪਰ ਡਰੱਗਸ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਏ ਨੇ। Drugs are directly connected with the agrarian economy of Punjab. Punjab ਦੀ ਖੇਤੀ ਦੀ ਵਿਵਸਥਾ ਦੇ ਨਾਲ ਕਨੈਕਟਡ ਨਸ਼ੇ ਨੇ। ਜਦ ਤੱਕ ਤੁਸੀਂ ਖੇਤੀ ਦੀ ਵਿਵਸਥਾ ਠੀਕ ਨਹੀਂ ਕਰੋਗੇ, ਪੰਜਾਬ ਦੇ ਪੇਂਡੂ ਤਬਕੇ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਤੁਸੀਂ ਨਹੀਂ ਹਟਾ ਸਕਦੇ। ਪੰਜਾਬ ਦੇ ਵਿੱਚ ਜਦ ਤੱਕ ਇੰਡਸਟਰੀਅਲ ਸੈਕਟਰ ਵਿੱਚ, ਪ੍ਰਾਈਵੇਟ ਸੈਕਟਰ ਵਿੱਚ, ਗਵਰਨਮੈਂਟ ਸੈਕਟਰ ਵਿੱਚ ਨੌਕਰੀਆਂ ਨਹੀਂ ਪੈਦਾ ਕਰੋਗੇ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਨਹੀਂ ਦੇ ਸਕਦੇ। ਪੰਜਾਬ ਦੇ ਬੱਚੇ ਜਿਹੜੇ ਨੇ ਨਸ਼ੇ ਵਾਲੇ ਪਾਸੇ ਨੂੰ ਜਾ ਰਹੇ ਨੇ। ਬਹੁਤ ਸਾਰੇ ਬੱਚੇ ਵਿਦੇਸ਼ਾਂ ਨੂੰ ਛੱਡ ਕੇ ਇਸ ਪੰਜਾਬ ਨੂੰ ਚਲੇ ਗਏ ਨੇ। ਇਸ ਕਰਕੇ ਨਸ਼ੇ ਦੇ ਉੱਤੇ ਵੀ ਪੰਜਾਬ ਸਰਕਾਰ ਮੁਕੰਮਲ ਤੌਰ ਤੇ ਫੇਲ ਹੈ। ਤਾਂ ਮੈਂ ਮੀਡੀਆ ਦਾ ਔਰ ਆਪਣੇ ਸਾਰੀ ਇਕਾਈ ਦਾ ਧੰਨਵਾਦ ਕਰਦਾ ਵਾਂ ਔਰ ਅਸੀਂ ਝੋਨੇ ਦੀ ਫਸਲ ਤੋਂ ਬਾਅਦ ਔਨ the ground activity ਸ਼ੁਰੂ ਕਰਨ ਵਾਸਤੇ ਲਾਮਬੰਦ ਆਪਣੇ ਆਪ ਨੂੰ ਕਰਨ ਜਾ ਰਹੇ ਹਾਂ। ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਤੁਸੀਂ ਪਾਣੀ ਦੇ ਮੁੱਦੇ ਤੇ ਵੀ ਬੋਲੇ ਹੋ, ਤੁਹਾਡੇ ਹੀ ਅਹ, ਜਿਹੜੇ ਸਾਥੀ ਨੇ ਕਿਹਾ ਕਿ ਤੁਸੀਂ ਹੁੱਡਾ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਐਸਵਾਈਐਲ ਦਾ ਪਾਣੀ ਜਿਹੜਾ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਅਨੁਸਾਰ ਛੱਡ ਦੇਣਾ ਚਾਹੀਦਾ। ਤੁਹਾਡਾ ਕੀ ਕਹਿਣਾ?
ਨਹੀਂ, ਇਹਦੇ ਚ ਤਾਂ ਅੰਡਰਸਟੂਡ ਹੈ ਜੀ, ਇਹ ਅੱਜ ਦਾ ਸਟੈਂਡ ਨਹੀਂ ਹੈ। ਹਰਿਆਣਾ ਆਪਣੇ ਥਾਂ ਦੇ ਉੱਤੇ ਆਪਣੀ ਗੱਲ ਕਹਿ ਸਕਦਾ, ਪਰ ਪੰਜਾਬ ਦੀ ਕਾਂਗਰਸ ਪਾਰਟੀ ਔਰ ਪੰਜਾਬ ਦੀ ਜਿਹੜੀਆਂ ਅਸੀਂ ਲੋਕ ਨੇ, ਅਸੀਂ ਸੌ ਪਰਸੈਂਟ ਐਸਵਾਈਐਲ ਦੇ ਉਲਟ ਖੜੇ ਹਾਂ ਔਰ ਹਰਗਿਜ਼ ਐਸਵਾਈਐਲ ਨਹੀਂ ਬਣ ਸਕੇਗਾ, ਚਾਹੇ ਕਿੱਡੇ ਹੀ ਕਾਨੂੰਨੀ ਫੈਸਲੇ ਲੈ ਆਉਣ, ਜਿ- ਜਿੰਨਾ ਮਰਜ਼ੀ ਚਾਰਾਜੋਈ ਕਰ ਲੈਣ। ਔਰ ਮੈਂ ਬਲਕਿ ਇੱਥੇ ਕਹਿਣਾ ਚਾਹੁੰਦਾ, ਦੁਬਾਰਾ ਰਿਪੀਟ ਕਰ ਦਿੰਦਾ ਕਿ ਭਗਵੰਤ ਮਾਨ ਨੇ ਦੱਸੇ ਕਿ ਜਿਹੜਾ ਨਹਿਰੀ ਪਟਵਾਰੀਆਂ ਤੇ ਪ੍ਰੈਸ਼ਰਾਈਜ਼ ਕਰਕੇ ਸੌ ਪਰਸੈਂਟ ਸਾਰੇ ਪੰਜਾਬ ਦੇ ਖੇਤਾਂ ਨੂੰ ਖਾਲਾਂ ਰਾਹੀਂ ਪਾਣੀ ਪਹੁੰਚ ਰਿਹਾ, ਇਹ ਰਿਪੋਰਟ ਕਿਉਂ ਤਿਆਰ ਕਰਵਾ ਰਿਹਾ ਵਾ? ਕੀ ਇਸ ਰਿਪੋਰਟ ਦੇ ਨਾਲ ਪਰਲੇ ਪਾਸੇ ਹਰਿਆਣਾ ਦੀ ਸਰਕਾਰ ਸੁਪਰੀਮ ਕੋਰਟ ਵਿੱਚ ਜਾ ਕੇ ਨਹੀਂ ਕਹੇਗੀ ਕਿ ਪੰਜਾਬ ਨੂੰ ਤਾਂ ਦਰਿਆਵਾਂ ਦੇ ਪਾਣੀ ਦੀ ਲੋੜ ਹੀ ਨਹੀਂ ਗੀ ਜੀ, ਇਹਨਾਂ ਦਾ ਤਾਂ ਪਾਣੀ ਮੁਕੰਮਲ ਹੋ ਚੁੱਕਾ? ਬਲਕਿ ਛੇ ਲੱਖ ਏਕੜ ਏਰੀਆ ਅਨਕਮਾਂਡ ਕੀਤਾ ਅ- ਆਮ ਆਦਮੀ ਪਾਰਟੀ ਸਰਕਾਰ ਨੇ। ਛੇ ਲੱਖ ਏਕੜ ਇਹ ਕਹਿਤਾ ਕਿ ਇੱਥੇ ਹੁਣ ਖੇਤੀ ਨਹੀਂ ਹੋ ਰਹੀ ਕਿਉਂਕਿ ਇੱਥੇ ਵਸੋਂ ਆ ਗਈ ਆ, ਇਸ ਕਰਕੇ ਇਹਨੂੰ ਖੇਤੀ ਇਰੀਗੇਸ਼ਨ ਦੇ ਵਿੱਚੋਂ ਕੱਢ ਲਿਓ। ਉਹਦੇ ਨਾਲ ਤਾਂ ਪਾਣੀ ਦੀ ਡਿਮਾਂਡ ਸਾਡੀ ਹੋਰ ਵੀ ਕ- ਕ- ਕਾਗਜ਼ਾਂ 'ਚ ਘਟਾਈ ਨਜ਼ਰ ਆ ਰਹੀ। ਇਹ ਬਹੁਤ ਵੱਡੀ ਕਨਸਪੀਰੇਸੀ ਦੇ ਤਹਿਤ ਕੀਤਾ ਜਾ ਰਿਹਾ ਹੈ। ਕੇਜਰੀਵਾਲ, ਰਾਘਵ ਚੱਢਾ, ਇਹ ਕੌਣ ਕਰਾ ਰਿਹਾ? ਇਹ ਭਗਵੰਤ ਮਾਨ ਨੂੰ ਇਸ ਨੂੰ ਦੱਸਣਾ ਚਾਹੀਦਾ। ਐਸਵਾਈਐਲ ਦੇ ਉੱਤੇ ਸਾਡਾ ਸਟੈਂਡ ਜਿਹੜਾ ਉਹ ਕ੍ਰਿਸਟਲ ਕਲੀਅਰ ਐਂਡ ਐ ਤਾਂ ਫਿਰ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਪੀ ਸੀ ਜਿਹੜਾ, ਕੀ ਨਾਮ, ਵਿਜੇਂਦਰ ਗੁਪਤਾ, ਉਹ ਕਹਿੰਦਾ ਸੀਗਾ ਕਿ ਅਸੀਂ ਐਸਵਾਈਐਲ ਦਾ ਪਾਣੀ ਹਰ ਘਰ ਤੱਕ ਬੂੰਦ ਬੂੰਦ ਪਹੁੰਚਾਵਾਂਗੇ। So what Haryana leaders are saying has no relevance with what we are doing. ਅਸੀਂ ਉਸ ਨੂੰ ਕੱਟੜ ਤਰੀਕੇ ਨਾਲ ਵਿਰੋਧ ਕਰਦੇ ਹਾਂ।
खैरा साहब, खैरा साहब, अरविंद केजरीवाल जी को जमानत मिली थी लोअर कोर्ट से, फिर बाहर आने की भी तैयारी थी, हाई कोर्ट ने फिर उसके ऊपर इंटरिम स्टे लगा दिया। कैसे देख रहे हैं सारी?
केजरीवाल साहब के बारे में तो यही बोलूंगा कि वो एक बड़ा पुराना है अ, कहावत है कि जो बीजोगे वही आप काटोगे। तो अब इन्होंने पंजाब में बहुत सारा अन्याय किया पुलिस का दुरुपयोग करके। इन्होंने बहुत सारे झूठे केसेस दर्ज किए। मेरे ऊपर एनडीपीएस का केस झूठा दर्ज किया, मेरे को चार महीने जेल में रखा और चार जनवरी दो हज़ार चौबीस को जब मेरी बेल हो रही थी, इन्होंने सुबह दो बजे सुभानपुर पुलिस स्टेशन में एक और दर, केस दर्ज करके मेरे को जेल में दोबारा रहने पर मजबूर किया। जैसे मैं मैंने पहले बोला कि क्या बोलते हैं कि ईश्वर और कुदरत बहुत बेअंत हैं, उनका उनके इंसाफ में देर हो सकती है, अंधेर नहीं हो सकता। तो वो बिल्कुल केजरीवाल के साथ वही बात जो मेरे साथ की उन्होंने, बदलाखोरी की, उनको झेलनी पड़ी। आज से दो दिन पहले जब निचली अदालत ने उनको जमानत दे दी तो आम आदमी पार्टी के जो कार्यकर्ता और उनके लीडर वो पूरा जश्न मनाने की तैयारी में थे, लड्डू बनवा लिए, बांटने की तैयारी में थे। लड्डू यहां तक ले आए तो लड्डू नीचे डालना पड़ा क्योंकि अगले दिन हाईकोर्ट ने उनकी जमानत पर रोक लगा दी। तो मेरा इस पर यह मैं कहना चाहता हूं, इसका एक लेसन है इस कहावत का और ये जो उन्होंने हमारे साथ किया, पंजाब में किया, अकेले मेरे साथ नहीं, बहुत सारे एक्टिविस्ट और बहुत सारे लोगों के, हमारे नौजवानों के ऊपर एन एस ए लगा करके उनको डिब्रूगढ़ जेल में रखा। एक साल पूरा हुआ तो एन एस ए और दोबारा रिपीट कर दी। ये उसी का हशर उनको खमियाजा भुगतना पड़ रहा है। और कुदरत ने बिल्कुल केजरीवाल के साथ वही किया जो पंजाब में भगवंत मान और केजरीवाल अपने सियासी विरोधियों के खिलाफ या भाई अमृतपाल के साथियों के खिलाफ एन एस ए लगा के करते हैं। लेकिन इन साल इन सब चीज इन सब आ, मुद्दों के बावजूद मैं फिर भी खुले दिल से ये कामना करता हूं कि केजरीवाल की जल्दी जमानत हो जाए ताकि उनके घर में भी कोई छोटा मोटा लड्डू मुंह में चला जाए।
ਖਹਿਰਾ ਸਾਹਿਬ, ਪੰਜਾਬ ਦੇ ਵਿੱਚ ਡਰੱਗਸ ਦੀ ਕਾਫੀ ਅਹਿਮ ਭੂਮਿਕਾ ਨੇ। ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ ਦਸ ਹਜ਼ਾਰ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਮੁੱਖ ਮੰਤਰੀ ਵੱਲੋਂ ਇਹ ਕਹਿ ਕੇ ਕੀਤੇ ਗਏ ਸੀ ਕਿ ਡਰੱਗਸ ਤੇ ਲੱਕ ਤੋੜਨ ਵਾਸਤੇ ਇਹ ਤਬਾਦਲੇ ਕੀਤੇ ਗਏ। ਦੂਸਰੇ ਪਾਸੇ ਡੀਜੀਪੀ ਪੰਜਾਬ ਵੱਲੋਂ ਇਹ ਕਿਹਾ ਗਿਆ ਕਿ ਇਹ ਰੂਟੀਨ ਐਕਸਰਸਾਈਜ਼ ਹੈ, ਕੋਈ ਡਰੱਗਸ ਦੇ ਮੁੱਦੇ ਨੂੰ ਲੈ ਕੇ ਤਬਾਦਲੇ ਨਹੀਂ ਹੋਏ।
ਦੇਖੋ, ਗੱਲ ਇਹ ਹੈ ਕਿ ਪੁਲਿਸ ਦਾ ਦਸ ਹਜ਼ਾਰ ਮੁਲਾਜ਼ਮ ਇਧਰੋਂ ਚੱਕ ਕੇ ਇੱਧਰ ਕਰਤਾ, ਇੱਧਰਲਾ ਚੱਕ ਕੇ ਉੱਧਰ ਕਰਤਾ, ਪਰ ਜਿਹੜਾ ਵਰਕ ਕਲਚਰ ਤਾਂ ਪੁਲਿਸ ਦਾ ਉਹੀ ਆ। ਜਿਹੜਾ ਆਦਮੀ ਇੱਥੇ ਬੇਈਮਾਨੀ ਕਰਦਾ ਜਾਂ ਕਰਪਸ਼ਨ ਕਰਦਾ ਜਾਂ ਡਰੱਗਸ ਨੂੰ ਕੰਟਰੋਲ ਨਹੀਂ ਕਰ ਸਕਦਾ, ਉਹ ਇੱਥੇ ਜਾ ਕੇ ਕਿੱਦਾਂ ਕੰਟਰੋਲ ਕਰ ਲਵੇਗਾ? ਸਵਾਲ ਤਾਂ ਮਾਨਸਿਕਤਾ ਜਦ ਤੱਕ ਪੁਲਿਸ ਫੋਰਸ ਦੀ ਨਹੀਂ ਬਦਲੀ ਜਾਂਦੀ। ਇਹ ਜਿਹੜਾ ਪੁਲਿਸ ਫੋਰਸ ਨੂੰ ਇੱਕ ਨਿੱਜੀ ਫੌਜ ਦੀ ਤਰ੍ਹਾਂ ਵਰਤਿਆ ਜਾ ਰਿਹਾ ਥੱਲੜੇ ਥਾਣਿਆਂ ਤੱਕ, ਜਿਹੜੇ ਲੋਕਾਂ ਦੇ ਅਸਲੀ ਕੰਮ ਆ ਉਹ ਪਰੇ ਕਰ ਦਿੱਤੇ ਨੇ, ਜਿਹੜੇ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੇ, ਚੋਰੀਆਂ ਰੋਕਣ ਵਾਲੇ, ਡਰੱਗਸ ਰੋਕਣ ਵਾਲੇ, ਕ੍ਰਾਈਮ ਰੋਕਣ ਵਾਲੇ, ਗੈਂਗਸਟਰ ਰੋਕਣ ਵਾਲੇ, ਤੇ ਉਹਨਾਂ ਤੋਂ ਹੁਣ ਸਾਰਾ ਕੰਮ ਥਾਣਿਆਂ 'ਚ ਮੁਨਸ਼ੀ ਤੋਂ ਲੈ ਕੇ ਉੱਤੇ ਤੱਕ ਆ ਝੂਠੇ ਪਰਚਿਆਂ ਦਾ ਦਰਜ ਕਰਾਇਆ ਜਾ ਰਿਹਾ। ਇਸ ਲਈ ਡੀਜੀਪੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਪਲੀਜ਼ ਆਮ ਆਦਮੀ ਪਾਰਟੀ ਦੇ ਰੰਗ ਵਿੱਚ ਨਾ ਰੰਗੋ। ਪਰਸੋਂ ਚੌਥ ਜਿਹੜੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਚੀਫ ਮਿਨਿਸਟਰ ਨਾਲ ਬੈਠ ਕੇ, ਉਹਦੇ ਪਿੱਛੇ ਆਮ ਆਦਮੀ ਪਾਰਟੀ ਦਾ ਬੈਨਰ ਲੱਗਿਆ ਹੋਇਆ ਵਾ। ਕੀ ਗੌਰਵ ਯਾਦਵ ਮੈਨੂੰ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਕਿ ਉਹ ਇਕੱਲੇ ਆਮ ਆਦਮੀ ਪਾਰਟੀ ਦੇ ਡੀਜੀਪੀ ਨੇ ਕਿ ਪੰਜਾਬ ਦੇ ਡੀਜੀਪੀ ਨੇ? ਇਸ ਲਈ ਜੋ ਵੀ ਇਹਨਾਂ ਦੀ what should I say superficial exercise ਹੈ, ਉਹ ਸਿਰਫ ਲੋਕ ਦਿਖਾਵਾ ਵਾ।